ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਜੜੀ ਆ ਆਵਾਜ਼ ਆਈ ਆ ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਰੋਡਸ ਨੇਗੇ ਜਿਹੜੀਆਂ ਸੜਕਾਂ ਨੇਗੇ ਉਹਨਾਂ ਦੇ ਸੁੰਦਰਤਾ ਦੇ ਵੱਲ ਉਹਨਾਂ ਦੇ ਸੁੰਦਰੀਕਰਨ ਵੱਲ ਅੱਜ ਇੱਕ ਮੈਂ ਸਮਝਦਾ ਵੱਡਾ ਇਤਿਹਾਸਿਕ ਕਦਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਪੁੱਟਿਆਗਾ ਸਾਡੇ ਜਿਵੇਂ ਦੇਸ਼ ਦੀ ਗੱਲ ਕਰਾਂ ਔਰ ਖਾਸ ਤੌਰ ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਸਾ ਪੰਜਾਬ ਦੇ ਅੰਦਰ ਤੁਹਾਨੂੰ ਜਿਹੜਾ ਦਿਖਾਈ ਦੇ ਨਹੀਂ ਦਿੰਦਾ ਬੜੀ ਦੀ ਹੈਰਾਨੀ ਦੀ ਗੱਲ ਆ ਜੇ ਸੂਬੇ ਦੇ ਅੰਦਰ ਜੇ ਸੂਬੇ ਦੇ ਲੱਖਾਂ ਹੀ ਲੋਕ ਜਿਹੜੇ ਨੇਗੇ ਉਹ ਬਾਹਰਲੇ ਕੰਟਰੀਆਂ ਚ ਗਏ ਹੋਣ ਔਰ ਉੱਥੇ ਦਾ ਸੜਕੀ ਨਜ਼ਾਰਾ ਦੇਖਦੇ ਹੋਣ ਪਰ ਲੇਕਿਨ ਉਹਨਾਂ ਦੇ ਆਪਣੇ ਸੂਬੇ ਦੇ ਅੰਦਰ ਉਹ ਜਿਹੜੀਆਂ ਸੜਕਾਂ ਨੇ ਉਹ ਨਹੀਂ ਬਣੀਆਂ ਹੋਈਆਂ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਫੈਸਲਾ ਕੀਤਾਗਾ ਕਿ ਅਸੀਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਚੁਣਿਆਗਾ ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ ਸ੍ਰੀ ਅਮਰਸਰ ਸਾਹਿਬ ਜਲੰਧਰ ਤੇ ਲੁਧਿਆਣਾ ਤਿੰਨ ਵੱਡੇ ਜਿਹੜੇ ਸ਼ਹਿਰ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਸਰਕਾਰ ਨੇ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਅਸੀਂ ਬਿਸ਼ਪ ਪੱਧਰੀ ਵਰਲਡ ਲੈਵਲ ਦੀਆਂ ਜਿਹੜੀਆਂ ਸੜਕਾਂ ਦਾ ਵਿਕਾਸ ਕਰਾਂਗੇ ਬਿਸ਼ਪ ਪੱਧਰੀ ਸੜਕਾਂ ਜਿਹੜੀਆਂ ਬਣਾਈਆਂ ਜਾਣਗੀਆਂ ਜਿਨ੍ਹਾਂ ਦੇ ਅੰਦਰ ਬੈਂਚ ਸਟ੍ਰੀਟ ਲੈਟਾ ਵਸਟੈਂਡ ਬੇਸਿਕ ਜਿਹੜਾ 인ਫਰਾਸਟ੍ਰਕਚਰ ਹੁੰਦਾਗਾ ਜੋ ਵਰਲਡ ਲੈਵਲ ਦਾਗਾ ਉਹ ਅਸੀਂ ਕ੍ਰੀਏਟ ਕਰਾਂਗੇ ਕਿਉਂਕਿ ਇਹ ਨਹੀਂ ਕਿ ਪੰਜਾਬ ਦੇ ਅੰਦਰ ਇੰਜੀਨੀਅਰ ਨਹੀਂ ਸੀਗੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਬਹੁਤ ਵੱਡੇ ਵੱਡੇ ਆਰਕੀਟੈਕਚਰ ਨੇਗੇ ਬਹੁਤ ਵੱਡੇ ਵੱਡੇ ਇੰਜੀਨੀਅਰ ਨੇਗੇ ਪਰ ਲੇਕਿਨ ਪੰਜਾਬ ਦੇ ਅੰਦਰ ਪੁਰਾਣੀਆਂ ਸਰਕਾਰਾਂ ਦੀ ਨਾ ਕਾလီਦਲ ਬੀਜੇਪੀ ਕੋਲੇ ਨਾ ਕਾਂਗਰਸ ਪਾਰਟੀ ਕੋਲੇ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਨੀਤੀ ਨਹੀਂ ਸੀ ਕੋਈ ਵੀ ਉਹਨਾਂ ਦਾ ਵਿਜ਼ਨ ਨਹੀਂ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਖਾਸ ਕਰਕੇ ਜੇ ਮੈਂ ਸ਼ਹਿਰੀ ਖੇਤਰਾਂ ਦੀ ਗੱਲ ਕਰਾਂ ਉਹਨਾਂ ਦੇ ਅੰਦਰ ਸੜਕੀ ਜਿਹੜੀ ਆਵਾਜਾਈ ਆ ਜਾਂ ਰੋਡ ਇਨਫਰਾਸਟ੍ਰਕਚਰ ਆਗਾ ਉਹਨੂੰ ਵਧੀਆ ਢੰਗ ਨਾਲ ਬਣਾ ਸਕੀਏ ਇਹੀ ਕਾਰਨ ਹੈ ਕਿ ਅੱਜ ਜਦੋਂ ਅਸੀਂ ਸ਼ਹਿਰਾਂ 'ਚ ਲੰਘਦੇ ਆਂਗੇ ਕਿਤੇ ਜਾਮ ਲੱਗਦੇ ਨੇਗੇ ਕਿਤੇ ਨਜਾਇਜ਼ ਕਬਜ਼ੇ ਹੋਏ ਹੋਏ ਨੇਗੇ ਬਹੁਤ ਬੁਰਾ ਹਾਲ ਹੁੰਦਾ ਹੈਗਾ ਸ਼ਹਿਰਾਂ ਦੇ ਅੰਦਰ ਸੋ ਉਹਨੂੰ ਠੀਕ ਕਰਨ ਦੇ ਲਈ ਇੱਕ ਵੱਡਾ ਜਿਹੜਾ ਦੇਲਾ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਸਰਕਾਰ ਨੇ ਦਿਖਾਇਆਗਾ ਸੋ ਇੱਕ ਨਜ਼ਰੀਆ ਜਿਹੜਾ ਪੰਜਾਬ ਦੇ ਲੋਕਾਂ ਦਾ ਬਦਲੂਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਦੇ ਸ਼ਹਿਰ ਨੇ ਉਹਨਾਂ ਦੇ ਸ਼ਹਿਰਾਂ ਦੇ ਸੜਕਾਂ ਜਿਹੜੀਆਂ ਨਗੀਆਂ ਉਹ ਵੀ ਵਿਸ਼ੇਪਧਰੀ ਹੋਣਗੀਆਂ ਇਸ ਪ੍ਰੋਜੈਕਟ ਦੇ ਦੇਨ ਪਹਿਲਾਂ ਜਿਹੜੇ ਅਸੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਸ਼ਹਿਰ ਚੁਣੇ ਗਏ ਨੇਗੇ ਔਰ ਤਿੰਨਾਂ ਸ਼ਹਿਰਾਂ ਦਾ ਸੀ ਲਗਭਗ 42 ਕਿਲੋਮੀਟਰ ਦਾ 42 ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾਗਾ ਔਰ ਉਸ ਬਾਅਦ ਜਦੋਂ ਇਹਦੇ ਰਿਜ਼ਲਟ ਆਉਣਗੇ ਨਤੀਜੇ ਆਉਣਗੇ ਔਰ ਲੋਕਾਂ ਦੀ ਫੀਡਬੈਕ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਸੀਂ ਪੰਜਾਬ ਦੇ ਲੈਵਲ ਤੇ ਲੈ ਕੇ ਜਾਵਾਂਗੇ ਯਾਨੀ ਇਹਦਾ ਐਕਸਪੈਂਸ਼ਨ ਕਰਾਂਗੇ ਵੱਡੇ ਲੈਵਲ ਤੇ ਇਹਨੂੰ ਬਣਾਵਾਂਗੇ ਇਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸੜਕ ਦਾ ਜਿਹੜਾ ਮੋਡ ਡਿਜ਼ਾਈਨ ਬਣਾਉਣਾਗਾ ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾਗਾ ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ ਕਿ ਆ ਪੈਦਲ ਤੁਰ ਕੇ ਜਾਊਗਾ ਜਿਹੜਾ ਪੈਦਲ ਆ ਪੈਡਸਟੇਰੀਅਨ ਹੈਗਾ ਉਹ ਇਸ ਤੇ ਚੱਲੂਗਾ ਸਾਈਕਲ ਵਾਲਾ ਇਸ ਤੇ ਚੱਲੂਗਾ ਬਾਸ ਟਰੱਕ ਜਿਹੜਾ ਵੀ ਵਾਹਿਕਲ ਆ ਜਿਹੜਾ ਵੀ ਅਲਾਉਡ ਆ ਉਸ ਏਰੀਆ ਦੇ ਅੰਦਰ ਜਾਣ ਲਈ ਉਹ ਵਾਹਿਕਲ ਜਿਹੜਾ ਉਹਦੀ ਸਪੇਸ ਜਿਹੜੀ ਆ ਨਿਰਧਾਰਤ ਕੀਤੀ ਜਾਊਗੀ ਉਹਦੇ ਲਈ ਅਸੀਂ ਇੱਕ ਨਵਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰਾਵਾਂਗੇ ਔਰ ਘਟੋ ਘਟ ਹਰੇਕ 3 ਮਹੀਨਿਆਂ ਬਾਅਦ ਉਹਦੀ ਰੀਲਾਈਨਿੰਗ ਹੋਇਆ ਕਰੂਗੀ ਯਾਨੀ ਕਿ ਤਿੰਨਾ ਮਹੀਨਿਆਂ ਬਾਅਦ ਇਹ ਡਿਜ਼ਾਈਨ ਹੋਇਆ ਕਰੂਗਾ ਕਿ ਆਹ ਲਾਈਨ ਜਿਹੜੀ ਆ ਕਿਉਂਕਿ ਨਹੀਂ ਤਾਂ ਕਈ ਵਾਰ ਜਦ ਰੋਡ ਤੇ ਚੱਲਦੇ ਆ ਉਹ ਫੇਟ ਹੋ ਜਾਂਦੀ ਆ ਉਹ ਮਿਟ ਜਾਂਦੀ ਆ ਤਿੰਨਾ ਮਹੀਨਿਆਂ ਬਾਅਦ ਦੁਬਾਰਾ ਜਿਹੜਾ ਮਾਰਕ ਹੋਇਆ ਕਰੂ ਵਾਈਟ ਜਿਹੜੀ ਪੱਟੀ ਆ ਉਹ ਬਣਾਈ ਜਾ ਕਰੂ ਹੋਏ ਇੱਕ ਵਾਰ ਪੇਂਟ ਹੋਇਆ ਕਰੂ ਤਾਂ ਕਿ ਜਿਹੜੀ ਸਾਈਕਲ ਲੇਨ ਆ ਸਾਈਕਲ ਲਈ ਰਹੇ ਔਰ ਦੇ ਨਾਲ ਦੀ ਨਾਲ ਕਿਉਂਕਿ ਜਿਹੜੀਆਂ ਗਲੀਆਂ ਬਣੀਆਂ ਨੇਗੀਆਂ ਜਿਹੜੀਆਂ ਸੜਕਾਂ ਬਣੀਆਂ ਨੇਗੀਆਂ ਉਹਨਾਂ ਦੇ ਨਾਲ ਗਲੀਆਂ ਦੇ ਨਾਲ ਨਾਲ ਨਾਲੀਆਂ ਵੀ ਬਣੀਆਂ ਹੋਈਆਂ ਲੱਗੀਆਂ। ਸੀਵਰੇਜ ਸਿਸਟਮ ਵੀ ਬਣਿਆ ਹੋਇਆਗਾ ਜਾਂ ਹੋਰ ਇਲੈਕਟ੍ਰਿਸਿਟੀ ਪੋਲ ਵੀ ਲੱਗੇ ਹੋਏ ਨੇਗੇ ਜਾਂ ਹੋਰ ਕਾਫੀ ਸਾਰਾ ਅਦਰ ਡਿਪਾਰਟਮੈਂਟ ਦਾ ਜਿਹੜਾ ਫੈਸਿਲਿਟੀਆਂ ਨਾਲ ਜੁੜੀਆਂ ਹੋਈਆਂ ਲੱਗੀਆਂ ਉਹਨਾਂ ਸਾਰੀਆਂ ਨੂੰ ਉਹਨਾਂ ਸਾਰੀਆਂ ਨੂੰ ਅਸੀਂ ਦੁਬਾਰਾ ਰੀਡਿਜ਼ਾਈਨ ਕਰਾਂਗੇ ਤਾਂ ਕਿ ਉੱਥੇ ਕੋਈ ਡਰੇਨੇਜ ਦੀ ਸਮੱਸਿਆ ਨਾ ਰਹੇ। ਤਾਂ ਕਿ ਉੱਥੇ ਕਿਤੇ ਸਲੱਜ ਵਾਟਰ ਗੰਦੇ ਪਾਣੀ ਦੀ ਸਮੱਸਿਆ ਨਾ ਰਹੇ। ਤਾਂ ਕਿਉਂਕਿ ਨਹੀਂ ਇਹ ਪੋਜੀਸ਼ਨ ਹੋਏ ਦੇ ਕਈ ਵਾਰ ਅਸੀਂ ਦੇਖਦੇ ਹਾਂਗੇ ਕਿ ਉੱਥੇ ਕਿ ਕਈ ਵਾਰ ਉੱਥੇ ਕੀ ਹੁੰਦਾਗਾ ਕਿ ਤੁਹਾਨੂੰ ਉੱਥੇ ਜਦੋਂ ਸੜਕ ਬਣ ਜਾਂਦੀ ਆ ਵਾਚ ਪੁੱਟਦੇ ਨੇ ਕਿ ਉਹ ਖਰਾਬ ਹੋ ਜਾਂਦੀ ਹੈਗੀ ਸੋਵਰ ਪਾਣੀ ਦਾ ਓਵਰਫਲੋ ਹੋ ਜਾਂਦਾਗਾ ਜਾਂ بارش ਦੇ ਨਾਲ ਸੜਕ ਟੁੱਟ ਜਾਂਦੀ ਆ ਉਹਦਾ ਸਾਰਾ ਇੱਕ ਡਿਜ਼ਾਈਨ ਬਣੂਗਾ ਔਰ ਇਹਦੇ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਗਿਆ ਕਿ ਉੱਚ ਗੁਣਵਤਾ ਵਾਲੀਆਂ ਯਾਨੀ ਕਿ ਹਾਈ ਕੁਆਲਿਟੀ ਦੀਆਂ ਹਾਈ ਕੁਆਲਿਟੀ ਦੀਆਂ ਸੜਕਾਂ ਬਣ ਗਈਆਂ ਔਰ ਘਟੋ ਘਟ ਇਹ ਸੜਕ ਜਿਹੜੀ ਆ ਉਹਦੀ ਏਜ ਉਦੀ ਉਮਰ ਜਿਹੜੀ ਆ ਉਹ 10 ਸਾਲ ਅਸੀਂ ਨਿਰਧਾਰਤ ਕੀਤੀ ਆ 10 ਸਾਲ ਲਈ ਨਿਰਧਾਰਤ ਕਰਾਂਗੇ ਤਾਂ ਕਿ ਦਵਾਰਾ ਉਹ ਸੜਕ ਨੂੰ ਜਿਹੜਾ ਹੈਗਾ ਬਣਾਉਣ ਦੀ ਲੋੜ ਨਾ ਪਵੇ 10 ਸਾਲ ਤੱਕ ਉਹ ਸੜਕ ਤੇ ਇਸੇ ਕਰਕੇ ਇਸੇ ਤਰ੍ਹਾਂ ਉਹਦੇ ਨਾਲ ਜਿਹੜੇ ਫੁੱਟਪਾਥ ਬਣਨਗੇ ਜਿਹੜੇ ਉਹਦੇ ਕੇਂਦਰੀ ਕਿਨਾਰੇ ਬਣਨਗੇ ਉਹਦੀ ਉਹਦੇ ਅੰਦਰ ਲੈਂਡਸਕੇਪਿੰਗ ਹੋਊਗੀ ਬਾਗਬਾਨੀ ਦੀ ਯੋਜਨਾ ਤਿਆਰ ਹੋਊਗੀ ਕਿ ਹਾਂ ਜਗ੍ਹਾ ਦੇ ਨਾਲ ਨਾਲ 4 ਫੁੱਟ 2 ਫੁੱਟ ਜੋੜਾ ਵੀ ਡਿਜ਼ਾਈਨ ਜਿਹੜਾ ਬਣੂਗਾ ਉੱਥੇ ਬਾਗਬਾਨੀ ਦੇ ਜਿਹੜੇ ਅਗੇ ਬੂਟੇ ਲਗਾਏ ਜਾਣਗੇ ਔਰ ਮੇਰਾ ਇਹਦੇ ਨਾਲ ਦੀ ਨਾਲ ਜਿਹੜੇ ਵਿਸ਼ੇ ਪਦਰੀ ਸੰਕੇਤ ਹੁੰਦੇ ਨੇਗੇ ਕਿ ਆ ਗਲੀ ਕਿਹੜੇ ਪਾਸੇ ਨੂੰ ਜਾਣੀ ਆ ਇਹਦਾ ਡਿਸਟੈਂਸ ਕਿੰਨਾਗਾ ਇਹ ਕਿੱਥੇ ਮੁੜਦੀ ਅੱਗੇ ਕਿਹੜੇ ਪਾਸੇ ਜਾਣੀ ਆ ਜਿਹੜੇ ਅੱਜਕੱਲ ਮੈਂ ਸਭ ਨੇ ਗੂਗਲ ਦੇ ਅੰਦਰ ਦਿੱਤੇ ਗਏ ਨੇ ਉਹ ਸਾਰੀਆਂ ਫੈਸਿਲਿਟੀਆਂ ਅਸੀਂ ਰੋਡ ਦੇ ਅੰਦਰ ਲਾਵਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਇਸ ਸੜਕ ਦੇ ਅੰਦਰ ਜਾਵੇ ਤਾਂ ਉਹਨੂੰ ਕੋਈ ਦਿੱਕਤ ਜਿਹੜੀ ਆ ਨਾ ਸਕੇ ਇਸੇ ਤਰੀਕੇ ਦਰਖਤਾਂ ਦੀ ਮੈਂ ਗੱਲ ਪਹਿਲਾਂ ਕੀਤੀ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਿਲਕੁਲ ਇੱਕ ਸਿਸਟਮ ਹੈ ਢੰਗ ਦੇ ਨਾਲ ਬਣਾਵਾਂਗੇ ਔਰ ਇਹਦੇ ਖਾਸ ਕਰਕੇ ਜੋ ਵੀ ਵਿਅਕਤੀ ਇਹਦਾ ਠੇਕੇਦਾਰ ਹੋਗਾ ਇਸ ਪ੍ਰੋਜੈਕਟ ਦੇ ਦੀਨ 10 ਸਾਲ 10 ਸਾਲ ਪੂਰੀ ਸਾਮ ਸੰਭਾਲ ਦਾ ਕੰਮ ਵੀ ਉਹਦੇ ਕੋਲੇ ਹੋਊਗਾ 10 ਸਾਲ ਮੇਨਟੇਨੈਂਸ ਜਿਹੜੀ ਆ ਉਸੇ ਠੇਕੇਦਾਰ ਕੋਲ ਰਹੂਗੀ ਔਰ ਜੇਕਰ ਕੋਈ ਸਮੱਸਿਆ ਆਉਂਦੀ ਆ ਕਿਸੇ ਵੀ ਕਿਸਮ ਦੀ ਸਮੱਸਿਆ ਆਵੇ ਉਸ ਰੋਡ ਦੇ ਉੱਤੇ ਤਾਂ ਤੁਰੰਤ ਉਹਨੂੰ ਠੀਕ ਕਰਨ ਦਾ ਉਹਦਾ ਮੇਨਟੇਨੈਂਸ ਦਾ ਕੰਮ ਜਿਹੜਾ ਉਹ ठेकेदार ਕੋਲੇ ਹੋਊਗਾ ਔਰ ਉਹਦੇ ਕੋਲੇ ਵਿਸ਼ੇਪਧਰੀ ਉਪਕਰਨ ਹੋਣਗੇ ਇਹ ਨਹੀਂ ਕਿ ਉਹ ਕੋਈ ਡੰਗ ਟਪਾਉ ਸਿਸਟਮ ਨਾਲ ਚੱਲੂਗਾ ਉਹਦੇ ਕੋਲ ਅਸੀਂ ਇਨਸ਼ੋਰ ਕਰਾਂਗੇ ਕਿ ਉਹਦੇ ਕੋਲੇ ਜਿਹੜੇ ਇਕੁਪਮੈਂਟ ਨੇ ਜਿਹੜੀ ਉਹਦੀ ਮਸ਼ੀਨਰੀ ਆ ਉਹ ਵਰਲਡ ਕਲਾਸ ਹੋਣੀ ਚਾਹੀਦੀ ਆ ਇਹ ਨਾ ਹੋਵੇ ਕਿਤੇ ਉਹ ਜਿਹੜਾ ਟੁੱਟ ਜੇ ਇਹ ਅਸੀਂ ਮੈਂ ਇਸ ਪ੍ਰੋਜੈਕਟ ਦੀ ਤੁਹਾਨੂੰ ਅੱਗੇ ਰੂਪਰੇਖਾ ਦੱਸ ਰਿਹਾਗਾ ਕਿ ਉਹਨੂੰ ਅਸੀਂ ਤਿੰਨ ਪੜਾਅ ਮੁਕੰਮਲ ਕਰਾਂਗੇ ਇਸ ਪ੍ਰੋਜੈਕਟ ਨੂੰ ਤਿੰਨ ਪੜਾਵਾਂਾਂ ਵਿੱਚ ਮੁਕੰਮਲ ਕਰਾਂਗੇ ਪਹਿਲਾ ਸਭ ਤੋਂ ਪਹਿਲਾ ਹੈਗਾ ਕਿ ਡਿਜ਼ਾਈਨ ਦਾ ਡਿਜ਼ਾਈਨ ਦਾ ਡਿਜ਼ਾਈਨ ਦਾ ਪੜਾਗਾ ਡਿਜ਼ਾਈਨ ਤਿਆਰ ਕਰਨਾ ਇਹਦੇ ਵਿੱਚ ਅਸੀਂ ਨੈਸ਼ਨਲ ਲੈਵਲ ਦੇ ਕਮੇਟੀ ਪੱਧਰ ਦੇ ਇੰਟਰਨੈਸ਼ਨਲ ਲੈਵਲ ਦੇ ਕਮੰਤਰੀ ਪੱਧਰ ਤੇ ਯਾਨੀ ਕੌਮੀ ਤੇ ਕਮੰਤਰੀ ਪੱਧਰ ਦੇ ਜਿਹੜੇ ਚੋਟੀ ਦੇ ਸ਼ਹਿਰੀ ਯੋਜਨਾਕਾਰ ਹੁੰਦੇ ਨੇ ਜਿਹੜੇ ਡਿਜ਼ਾਈਨਰ ਹੁੰਦੇ ਨੇ ਜਿਹੜੇ ਆਰਕੀਟੈਕਚਰ ਹੁੰਦੇ ਨੇਗੇ ਅਸੀਂ ਉਹਨਾਂ ਦੀਆਂ ਸਿਮਾਵਾਂ ਲਵਾਂਗੇ ਔਰ ਇਹ ਪ੍ਰੋਸੈਸ 4 ਮਹੀਨੇ ਚੱਲੂਗਾ ਚੋਣ ਦਾ ਔਰ ਦੇ ਲਈ ਮੈਂ ਤੁਹਾਨੂੰ ਦੱਸ ਦਿਆਂ ਖੁਸ਼ਖਬਰੀ ਦੀ ਗੱਲ ਇਹ ਆ ਕਿ ਅੱਜ ਅਸੀਂ ਉਹ ਟੈਂਡਰ ਜਿਹੜਾ ਜਾਰੀ ਕਰ ਰਹੇ ਹਾਂਗੇ ਕਿ ਜਿਹਦੇ ਅੰਦਰ ਚੋਣ ਹੋਊਗੀ ਆਰਕੀਟੈਕਚਰ ਦੀ ਵਿਸ਼ੇ ਪਦਰੀ ਆਰਕੀਟੈਕਚਰ ਦੀ ਚੋਣ ਹੋਊਗੀ ਔਰ ਜਿਹੜਾ ਅੱਗੇ ਇਸ ਪ੍ਰੋਜੈਕਟ ਨੂੰ ਲੈ ਕੇ ਜਾਊਗਾ ਉਹਦੀ ਚੋਣ ਦਾ ਜਿਹੜਾ ਟੈਂਡਰ ਹੋਊਗਾ ਇਹ ਜਿਹੜਾ ਪ੍ਰੋਸੈਸ ਆ ਅੱਜ ਤੋਂ ਸਟਾਰਟ ਹੋਊਗਾ ਇਹ ਨਹੀਂ ਕਿ ਅਸੀਂ ਜਲਦੀ ਕਰਦੇ ਆ ਕਿਉਂਕਿ ਸਾਡਾ ਸਿਸਟਮ ਆ ਕਿ ਜਦੋਂ ਬਣੇ ਤਾਂ ਦੁਨੀਆ ਉਹਨਾਂ ਸੜਕਾਂ ਨੂੰ ਦੇਖਣ ਆਵੇ ਲੋਕ ਉਹਨਾਂ ਸੜਕਾਂ ਨੂੰ ਦੇਖਣ ਆਉਣ